ਗਾਵੋ।
ਸਾਸ ਸਾਸ ਪ੍ਰਭ ਤੁਮੈ ਧਿਆਵੋ।
ਚਰਨ ਕਮਲ ਸਿਉ ਲਾਗੈ ਪ੍ਰੀਤ।
ਭਗਤ ਕਰੋ ਪ੍ਰਭ ਕੀ ਨਿਤ ਨੀਤ।
ਦੇਖੋ ਟੇਕੋ ਆਧਾਰ।
ਨਾਨਕ ਮਾਗੈ ਨਾਮ ਪ੍ਰਭ ਸਾਰ।
ਕੀ ਦ੍ਰਿਸ਼ਟ ਮਹਾ ਸੁਖ ਹੋਏ।
ਹਰ ਰਸ ਪਾਵੈ ਬਿਰਲਾ ਕੋਏ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੈ।
ਪੂਰਨ ਪੁਰਖ ਨਹੀਂ ਡੋਲਾਨੇ।
ਸੁਬਰ ਭਏ ਪ੍ਰੇਮ ਰਸ ਰੰਗ।
ਉਪਜੈ ਚਾਉ ਸਾਧ ਕੈ ਸੰਗ।
ਤੁਮਰੀ ਸਰਣ ਆਨ ਸਭ ਤਿਆਗ।
ਅੰਤਰ ਪ੍ਰਗਾਸ ਅੰਤਿਮ ਲਿਵ ਲਾਗ।
ਭਾਗੀ ਜਪਿਆ ਪ੍ਰਭ ਸੋਏ।
ਨਾਨਕ ਨਾਮ ਰਤੇ ਸੁਖ ਹੋਏ।
ਸੇਵਕ ਕੀ ਮਨਸਾ ਪੂਰੀ ਭਈ।
ਸਤਿਗੁਰ ਤੇ ਨਿਰਮਲ ਮਤ ਲਈ।
ਜਨ ਕੋ ਪ੍ਰਭ ਹੋਇਓ ਦਿਆਲ।
ਸੇਵਕ ਕੀਨੋ ਸਦਾ ਨਿਹਾਲ।
ਬੰਧਨ ਕਾਟ ਮੁਕਤ ਜਗ ਭਇਆ।
ਜਨਮ ਮਰਨ ਦੁਖ ਭਰਮ ਗਿਆ।
ਕਿਛ ਪੂੰਜੀ ਸਰਧਾ ਸਭ ਪੂਰੀ।
ਰੱਬ ਰਿਆ ਸਤ ਸੰਗ ਹਜੂਰੀ।
ਜਿਸ ਕਾ ਸਾਥ ਨ ਲੀਆ ਮਿਲਾਏ।
ਨਾਨਕ ਭਗਤੀ ਨਾਮ ਸਮਾਏ।
ਸੋ ਕਿਉ ਵਿਸਰੈ ਜੇ ਕਾਲ ਨ ਪਾਨੈ।
ਸੋ ਕਿਉ ਵਿਸਰੈ ਜੇ ਕੀਆ ਜਾਣੈ।
ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ।
ਸੋ ਕਿਉ ਵਿਸਰੈ ਜੇ ਜੀਵ ਹੰਢੀਆ।
ਸੋ ਕਿਉ ਵਿਸਰੈ ਜੇ ਅਗਨ ਮਹਿ ਰਾਖੈ।
ਗੁਰ ਪ੍ਰਸਾਦ ਕੋ ਵਿਰਲਾ ਲਾਖੈ।
ਸੋ ਕਿਉ ਵਿਸਰੈ ਜੇ ਬਿਖ ਦੇਹ ਕਾਢੈ।
ਜਨਮ ਜਨਮ ਕਾ ਟੂਟਾ ਗਾਢੈ।
ਪ੍ਰਭੂ ਰਹਿਤ ਇਹ ਬੁਝਾਇਆ।
ਪ੍ਰਭ ਆਪਣਾ ਨਾਨਕ ਜਨ ਧਿਆਇਆ।
ਸਾਜਨ ਸੰਤ ਕਰੋ ਇਹ ਕਾਮ।
ਆਨ ਤਿਆਗ ਜਪੋ ਹਰਿ ਨਾਮ।
ਸਿਮਰ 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 ਸੁਖ ਪਾਵੋ।
ਆਪ ਜਪੋ ਆਪਣਾ ਨਾਮ ਜਪਾਵੋ।
ਭਗਤ ਭਾਇ ਤਰੀਐ ਸੰਸਾਰ।
ਬਿਨ ਭਗਤੀ ਤਨ ਹੋਸੀ ਛਾਰ।
ਸਰਬ ਕਲਿਆਣ ਸੁਖ ਨਿਧਾਨ ਨਿਧ ਨਾਮ।
ਮੁਕਤ ਜਾਤ ਪਾਏ ਵਿਸਰਾਮ।
ਸਗਲ ਦੁਖ ਕਾ ਹੋਵਤ ਨਾਸ।
ਨਾਨਕ ਨਾਮ ਜਪੋ ਗੁਣ ਤਾਸ।
ਸੱਚੀ ਪ੍ਰੀਤ ਪ੍ਰੇਮ ਰਸ ਚਾਉ।
ਮਨ ਤਨ ਅੰਤਰ ਏਹੀ ਸੁਆਉ।
ਨੇਤਰਹੁ ਪੇਖ ਦਰਸ ਸੁਖ ਹੋਏ।
ਮਨ ਵਿਗਸੈ ਸਾਧ ਚਰਨ ਧੋਏ।
ਭਗਤ ਜਨਾ ਕੈ ਮਨ ਤਨ ਰੰਗ।
ਵਿਰਲਾ ਕੋ ਪਾਵੈ ਸੰਗ।
ਇਕ ਵਸਤ ਦੀਜੈ ਕਰ ਮਇਆ।
ਗੁਰ ਪ੍ਰਸਾਦ ਨਾਮ ਜਪ ਲਿਆ।
ਕੀ ਉਪਮਾ ਕਹੀ ਨ ਜਾਈ।
ਨਾਨਕ ਰਹਿਆ ਸਰਬ ਸਮਾਏ।
ਪ੍ਰਭ ਸੰਤ ਦੀਨ ਦਿਆਲ।
ਭਗਤ ਵਛਲ ਸਦਾ ਕਿਰਪਾਲ।
ਨਾਥ ਨਾਥ ਗੋਬਿੰਦ ਗੋਪਾਲ।
ਸਰਬ ਘਟਾ ਘਟ ਪ੍ਰਤਿਪਾਲ।
ਆਦਿ ਪੁਰਖ ਕਾਰਨ ਕਰਤਾਰ।
ਭਗਤ ਜਨਾ ਕੇ ਪ੍ਰਾਨ ਆਧਾਰ।
ਜੋ ਜੋ ਜਪੈ ਸੋ ਹੋਏ ਪੁਨੀਤ।
ਭਗਤ ਪਾਏ ਲਾਵੈ ਮਨ ਹੀਤ।
ਨਿਰਗੁਣਿਆਰ ਨੀਚ ਅਜਾਨ।
ਨਾਨਕ ਤੁਮਰੀ ਸਰਨ ਪੁਰਖ ਭਗਵਾਨ।
ਸਭ ਬੈਕੁੰਠ ਮੁਕਤ ਮੋਖ ਪਾਏ।
ਏਕ ਨਿਮਖ ਹਰ ਕੇ ਗੁਣ ਗਾਏ।
ਅਨਿਕ ਰਾਜ ਭੋਗ ਵਡਿਆਈ।
ਹਰ ਕੇ ਨਾਮ ਕੀ ਕਥਾ ਮਨ ਭਾਈ।
ਬਹੁ ਭੋਜਨ ਕਾਪਰ ਸੰਗੀਤ।
ਰਸਨਾ ਜਪਤੀ ਹਰ ਹਰ ਨੀਤ।
ਕਰਨੀ ਸੋ ਕਰਨੀ ਸੋਭਾ ਧਨਵੰਤ।
ਹਿਰਦੇ ਵਸੈ ਪੂਰਨ ਗੁਰਮੰਤ। ਸਾਧ ਸੰਗ ਪ੍ਰਭ ਦੇਹੁ ਨਿਵਾਸ। ਸਰਬ ਸੁਖ ਨਾਨਕ ਪਰਗਾਸ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਣ ਕੀਆ ਨਾਨਕਾ ਆਪੇ ਹੀ ਥਿਰ ਛਾਪ।
ਸਭ।
ਤਾ ਕਾ ਮੂੜ੍ਹ ਉਚਾਰਤ ਭੇਦਾ।
ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ੍ਹ ਕਛੁ ਭੇਦ ਨ ਜਾਣਤ।
ਮਹਾਦੇਵ ਕੋ ਕਹਿਤ ਸਦਾ ਸਿਵ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਆਪ ਆਪਨੀ ਬੁੱਧ ਹੈ ਜੇਤੀ।
ਵਰਨਤ ਭਿੰਨ ਭਿੰਨ ਤੋਹਿ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਕਿਹ ਬਿਧ ਸਜਾ ਪ੍ਰਥਮ ਸੰਸਾਰਾ।
ਏਕੈ ਰੂਪ ਅਨੂਪ ਸਰੂਪਾ।
ਰੰਕ ਭਇਓ ਰਾਵ ਕਹੀ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਉਤਭੁਜ ਖਾਨ ਬਹੁ ਰਚ ਦੀਨੀ।
ਕਹੂੰ ਫੂਲ ਰਾਜਾ ਹ੍ਵੈ ਬੈਠਾ।
ਕਹੂੰ ਸਿਮਟ ਭਇਓ ਸ਼ੰਕਰ ਇਕੈਠਾ।
ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਆਦਿ ਜੁਗਾਦਿ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰ ਅਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸਿਧੁਜ ਤਵ ਸਰਨੀ ਪਰੇ।
ਤਿਨ ਕੇ ਦੁਸ਼ਟ ਦੁਖਿਤ ਹ੍ਵੈ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇਕ ਬਾਰ ਧਿਐਹੈ।
ਤਾ ਕੇ ਕਾਲ ਨਿਕਟ ਨਹਿ ਆਇਹੈ।
ਰੱਛਾ ਹੋਏ ਤਾਹਿ ਸਭ ਕਾਲਾ।
ਦੁਸ਼ਟ ਅਰਿਸ਼ਟ ਟਰੈ ਤਤਕਾਲਾ।
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ।
ਤਾ ਕੇ ਤਾਪ ਤਨਕ ਮਹਿ ਹਰਿਹੋ।
ਰਿੱਧ ਸਿੱਧ ਘਰ ਮੋ ਸਭ ਹੋਈ।
ਦੁਸ਼ਟ ਛਾਹ ਛ੍ਵੈ ਸਕੈ ਨ ਕੋਈ।
ਏਕ ਬਾਰ ਜਿਨ ਤੁਮੈ ਸੰਭਾਰਾ।
ਕਾਲ ਫਾਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸ਼ਰਨ ਤਿਹਾਰੀ।
ਆਪ ਹਾਥ ਦੈ ਲੇਹੁ ਉਬਾਰੀ।
ਸਰਬ ਠੌਰ ਮੋ ਹੋਹੁ ਸਹਾਈ।
ਦੁਸ਼ਟ ਦੋਖ ਤੇ ਲੇਹੁ ਬਚਾਈ।
ਕਿਰਪਾ ਕਰੀ ਹਮ ਪਰ ਜਗ ਮਾਤਾ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ। ਖਾਲਸਾ ਜੀ ਬੋਲੋ ਜੀ। ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਉੱਚੀ ਮੱਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਾਤਸ਼ਾਹ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਸਮੂਹ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦੇ ਦਾਨ ਖਾਲਸਾ ਪੰਥ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਕਿਰਪਾ ਨਿਧਾਨ, ਪਤਿਤ ਪਾਵਨ ਦੀਨ ਦਿਆਲ ਪਾਤਸ਼ਾਹ ਜੀਓ, ਪਾਵਨ ਮੁਬਾਰਕ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ, ਸਤਿਗੁਰੂ ਜੀ ਆਪ ਜੀ ਦੀ ਅਪਾਰ ਕਿਰਪਾ ਹੋਈ ਆ। ਆਪ ਜੀ ਦੀ ਕਿਰਪਾ ਦੇ ਨਾਲ ਨਗਰ ਸੇਰੋਂ ਦੀ ਸਮੁੱਚੀ ਸੰਗਤ ਦੇ ਵੱਲੋਂ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ, ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਜੂਨ 1984 ਦੇ ਸਮੂਹ ਸ਼ਹੀਦਾਂ ਦੀ ਮਿੱਠੀ ਯਾਦ ਦੇ ਵਿੱਚ ਕਈ ਦਿਨਾਂ ਤੋਂ ਲੜੀ ਰੂਪ ਗੁਰਬਾਣੀ ਦੇ ਜਾਪ ਸ਼ੁਰੂ ਕੀਤੇ ਗਏ ਨੇ। ਪਾਤਸ਼ਾਹ ਜੀ, ਅੱਜ ਦੇ ਦੀਵਾਨਾਂ ਦੇ ਵਿੱਚ ਪਾਵਨ ਬਾਣੀ ਦੇ ਜਾਪ ਹੋਏ ਨੇ। ਸ੍ਰੀ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ, ਚੌਪਈ ਸਾਹਿਬ ਦੀ ਬਾਣੀ ਦੇ ਜਾਪ, ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਹੋਏ ਨੇ। ਗੁਰਬਾਣੀ ਪੜ੍ਹਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਕਰਨੀ, ਅੱਗੇ ਤੋਂ ਆਪ ਜੀ ਨੇ ਸੁਮੱਤ ਬਖਸ਼ਣੀ ਜੀ। ਪੜ੍ਹੀ ਸੁਣੀ ਬਾਣੀ ਦੇ ਮਹਾਤਮ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ ਜੀ। ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਅੰਗੀਕਾਰ ਕਰਨੀਆਂ, ਆਪਣੇ ਦਰੋਂ ਘਰੋਂ ਸਾ ਮਾਈ ਭਾਈ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਜੀ। ਨਾਮ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ ਜੀ। ਨਗਰ ਖੇੜੇ ਵਿੱਚ ਖੁਸ਼ੀਆਂ, ਤੰਦਰੁਸਤੀਆਂ, ਮਾਲੀ ਮਨੁੱਖੀ ਵਾਧੇ ਕਰਨੇ। ਸਤਿਗੁਰੂ ਜੀ, ਆਪ ਜੀ ਦੇ ਹਜ਼ੂਰ ਜੋ ਸੇਵਕ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ ਅਤੇ ਦੇਗਾਂ ਦੀ ਸੇਵਾ ਹੋ ਰਹੀ ਹੈ, ਜੋ ਅੱਜ ਦੀਆਂ ਦੇਗਾਂ ਦੀ ਸੇਵਾ ਤੇ ਅਰਦਾਸਾਂ ਬੇਨਤੀਆਂ ਨੇ ਆਪ ਜੀ ਦੇ ਹਜ਼ੂਰ ਸੇਵਕ ਪਰਿਵਾਰਾਂ ਦੇ ਵੱਲੋਂ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ। ਸੋ ਪਹਿਲੇ ਪਰਿਵਾਰ ਮਾਸਟਰ ਅਜਮੇਰ ਸਿੰਘ ਬਿਗਾ ਪੱਤੀ, ਦੂਜੇ ਪਰਿਵਾਰ ਬੀਬੀ ਜਸਵਿੰਦਰ ਕੌਰ ਅਤੇ ਸਿੰਦਰ ਕੌਰ ਗੇਟ ਪੱਤੀ, ਤੀਜੇ ਪਰਿਵਾਰ ਭਾਈ ਅਜੈਬ ਸਿੰਘ ਗਿੱਲਾਂ ਦੇ ਪਰਿਵਾਰ ਵਿੱਚੋਂ, ਚੌਥੇ ਪਰਿਵਾਰ ਭਾਈ ਹਰਫੂਲ ਸਿੰਘ ਜੱਸੂ ਪੱਤੀ, ਚੰਦੇ ਕੇ ਪਰਿਵਾਰ ਵਿੱਚੋਂ, ਪੰਜਵੇਂ ਪਰਿਵਾਰ ਭਾਈ ਸੁਖਚੈਨ ਸਿੰਘ ਸੁਪੁੱਤਰ ਬਚਨ ਸਿੰਘ ਜੱਸੂ ਪੱਤੀ, ਛੇਵੇਂ ਪਰਿਵਾਰ ਭਾਈ ਮਲਕੀਤ ਅਤੇ ਭਾਈ ਮੱਖਣ ਸਿੰਘ ਕਿਰਪਾਲ ਕੇ ਪਰਿਵਾਰ ਵਿੱਚੋਂ ਜੱਸੂ ਪੱਤੀ, ਸੱਤਵੇਂ ਪਰਿਵਾਰ ਭਾਈ ਸੁਖਚੈਨ ਸਿੰਘ ਅਮਨਦੀਪ ਸਿੰਘ ਸੁਪੁੱਤਰ ਜਥੇਦਾਰ ਹਰਬੰਸ ਸਿੰਘ ਗਿੱਲਾਂ ਦੇ ਪਰਿਵਾਰ ਵਿੱਚੋਂ ਹੰਦੂ ਪੱਤੀ, ਅੱਠਵੇਂ ਪਰਿਵਾਰ ਭਾਈ ਭੋਲਾ ਸਿੰਘ ਸੁਪੁੱਤਰ ਕਰਮ ਸਿੰਘ ਭੰਮੂ ਪੱਤੀ, ਨੌਵੇਂ ਪਰਿਵਾਰ ਭਾਈ ਮੇਵਾ ਸਿੰਘ ਸੁਪੁੱਤਰ ਆਤਮਾ ਸਿੰਘ ਨੰਬਰਦਾਰ ਭੰਮੂ ਪੱਤੀ, ਦਸਵੇਂ ਪਰਿਵਾਰ ਭਾਈ ਗੁਰਜੀਤ ਸਿੰਘ ਸੁਪੁੱਤਰ ਸਰਵਣ ਸਿੰਘ ਪਰਜਾਪਤਾਂ ਦੇ ਪਰਿਵਾਰ ਵਿੱਚੋਂ।
11ਵੇਂ ਪਰਿਵਾਰ ਰਮਾਨ ਪ੍ਰੀਤ ਸਿੰਘ ਸੁਪੁੱਤਰ ਸਤਨਾਮ ਸਿੰਘ ਢਿੱਲੋਂ ਪੱਤੀ। 12ਵੇਂ ਪਰਿਵਾਰ ਗੁਪਤ ਸੇਵਾ ਜਿਨ੍ਹਾਂ ਦੇ ਨਾਮ ਆਪ ਜੀ ਜਾਣੀ ਜਾਣੋ। 13ਵੇਂ ਪਰਿਵਾਰ ਭਾਈ ਹਰਦੇਵ ਸਿੰਘ ਪੰਮਾ ਜੋ ਦੇਗ ਦੇ ਸੇਵਾਦਾਰ ਨੇ ਸਮੁੱਚੇ ਪਰਿਵਾਰ ਦੇ ਵੱਲੋਂ। 14ਵੇਂ ਪਰਿਵਾਰ ਭਾਈ ਕੋਚਨ ਸਿੰਘ ਮਿਸਤਰੀ ਬੇਗਾਪਤੀ ਸਮੁੱਚੇ ਪਰਿਵਾਰ ਦੇ ਵੱਲੋਂ। 15ਵੇਂ ਪਰਿਵਾਰ ਭਾਈ ਗੁਰਸੇਵਕ ਸਿੰਘ ਸੁਪੁੱਤਰ ਗੁਰਸੇਵਕ ਸਿੰਘ ਅਤੇ ਮਨਜਿੰਦਰ ਸਿੰਘ, ਇਹਨਾਂ ਸੇਵਕ ਪਰਿਵਾਰਾਂ ਦੇ ਵੱਲੋਂ ਸਤਿਗੁਰੂ ਜੀ ਅੱਜ ਦੀਆਂ ਦੇਗਾਂ ਦੀ ਸੇਵਾ ਹੋਈ ਹੈ ਤੇ ਆਪ ਜੀ ਦੇ ਹਜ਼ੂਰ ਘਰ ਪਰਿਵਾਰਾਂ ਦੀ ਸੁਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ ਸੇਵਕ ਪਰਿਵਾਰ ਅਰਦਾਸ ਬੇਨਤੀ ਕਰਵਾ ਰਹੇ ਨੇ। ਜਾਣੀ ਜਾਣ ਪਾਤਸ਼ਾਹ ਜੀ, ਇਹਨਾਂ ਸੇਵਕ ਪਰਿਵਾਰਾਂ ਦੀਆਂ ਆਪ ਜੀ ਨੇ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਘਰਾਂ ਦੇ ਵਿੱਚ ਏਕਤਾ, ਪਿਆਰ, ਥੁਆਕ ਬਖਸ਼ਣੀ ਜੀ, ਚੜ੍ਹਦੀਆਂ ਕਲਾ ਬਖਸ਼ਣੀਆਂ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ। ਸਤਿਗੁਰੂ ਜੀ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੋਹਣੇ ਪੁਸ਼ਾਕੇ ਭੇਟਾ ਕੀਤੇ ਗਏ ਨੇ। ਆਪ ਜੀ ਅੰਗੀਕਾਰ ਕਰੋ, ਲੋਕ ਪਰਲੋਕ ਅੰਦਰ ਪਰਦੇ ਕੱਜਣੇ। ਬਖਸ਼ੀਆਂ ਦਾਤਾਂ ਦੇ ਵਿੱਚੋਂ ਸੇਵਕ ਪਰਿਵਾਰਾਂ ਵੱਲੋਂ ਪਾਵਨ ਹਜ਼ੂਰੀ ਅੰਦਰ ਪੰਚਮ ਦਿਹਾਵਲ ਕੜਾ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ ਨੇ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਈ, ਕਰੀ ਪਾਕਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰਿ ਰਾਏ, ਆਪ ਜੀ ਭੋਗ ਲਾਵੋ ਜੀ, ਭੋਗ ਲੱਗੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਛਕੇ ਆਪ ਜੀ ਦਾ ਨਾਮ ਜਪੇ ਪਾਤਸ਼ਾਹ ਜੀ ਕਰੋ ਕਿਰਪਾ। ਆਪਣੇ ਪਾਵਨ ਪਵਿੱਤਰ ਇਲਾਹੀ ਦਰਗਾਹੀ ਫਰਮਾਨ ਬਖਸ਼ੋ ਜੀ। ਦਰ ਆਈਆਂ ਸੰਗਤਾਂ ਨੂੰ ਨਿਹਾਲ ਕਰੋ ਜੀ, ਸੇਈ ਪਿਆਰਿਆਂ ਦੇ ਮੇਲ ਕਰਾਓ, ਜਿਨ੍ਹਾਂ ਦੇ ਮਿਲੇ ਆਪ ਜੀ ਦਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ,
ਚਲਾਇਓ ਪੰਥ।
ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੁੱਝ ਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ, ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ।